ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਬਣਾਇਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮਜੀਤ ਸਿੰਘ, ਪਿੰਡ ਚੋੜ ਦਾ ਸਰਪੰਚ। ਮੈਂ ਪਹਿਲੀ ਤੇ ਗੱਲ ਸਾਰੇ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਪਿੰਡ ਦਾ ਸਰਪੰਚ ਚੁਣਿਆ, ਤੇ ਮੈਂ ਪਿੰਡ ਵਾਸੀਆਂ ਨਾਲ ਵਾਅਦਾ ਕਰਦਾ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪਿੰਡ ਦਾ ਕੋਈ ਵੀ ਕੰਮ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ। ਸਾਰੇ ਕੰਮ ਨੂੰ ਪਿੰਡ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਉੱਤੇ ਕੀਤਾ ਜਾਵੇਗਾ। ਭਾਵੇਂ ਪਿੰਡ ਦੇ ਕੋਈ ਵੀ ਕੰਮ ਹੋਵੇ, ਗਰਾਊਂਡ, ਗਲੀਆਂ, ਨਾਲੀਆਂ, ਹਰੇਕ ਚੀਜ਼ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣ?
ਪਹਿਲੀ ਗੱਲ, ਸਾਡੇ ਪਿੰਡ ਇੱਕ ਪਲੇ ਗਰਾਊਂਡ ਬਣਨ ਵਾਲੀ ਆ, ਕੰਮ ਲਗਭਗ ਸਾਰੇ ਹੀ ਹੋਣ ਵਾਲੇ ਨੇ। ਮੜੀਆਂ ਦੇ ਵਿੱਚ ਫਰਸ਼ ਪੈਣ ਵਾਲਾ ਆ, ਪਲੇ ਗਰਾਊਂਡ ਬਣਨ ਵਾਲੀ ਆ ਸਾਡੇ ਪਿੰਡ, ਪਾਰਕ ਬਣਨ ਵਾਲੀ ਆ। ਤਾਂ ਜੋ ਅਸੀਂ ਹੁਣ ਸੋਲਿਡ ਵੇਸਟ ਬਣਾਇਆ ਹੋਇਆ ਆ, ਪਿੰਡ ਵਿੱਚ ਲਾਈਟਾਂ ਲਗਵਾਈਆਂ ਨੇ, ਛੱਪੜ ਦੀ ਸਫਾਈ ਕਰਾਈ ਆ। ਹੁਣ ਅਗਾੜੀ ਜੋ ਵੀ ਕੰਮ ਨਾਲ ਨਾਲ ਸਰਕਾਰੋਂ ਹੋਣਗੇ, ਅਸੀਂ ਸਾਰੇ ਕੀਤੇ ਜਾਣਗੇ।
ਵੀਰ ਜੀ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ।
ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ, ਓਪਨ ਜਿਮ ਹੁੰਦੀ ਹੈ, ਝੂਲੇ ਲੱਗੇ ਹੁੰਦੇ, ਤਾਂ ਵਧੀਆ ਦਿੱਖ ਨਜ਼ਰ ਆਉਂਦੀ ਹੈ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈ?
ਨਹੀਂ ਜੀ, ਪਿਛਲੀ ਪੰਚਾਇਤਾਂ ਦੇ ਵਿੱਚ ਇਹ ਸਭ ਕੁਝ ਨਹੀਂ ਹੋਇਆ, ਤਾਂ ਜੋ ਅਸੀਂ ਆਉਣ ਵਾਲੇ 1-2 ਸਾਲਾਂ ਦੇ ਵਿੱਚ ਇਹ ਸਾਰੇ ਕੰਮ ਅਸੀਂ ਪੂਰੇ ਕੀਤੇ ਜਾਣਗੇ।
ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਹੱਥੋਂ ਨਹੀਂ ਬਣੇ ਹੁੰਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਡੀ ਅਗਵਾਈ ਦੇ ਵਿੱਚ ਕੀ ਲੱਗਦਾ ਤੁਹਾਨੂੰ, ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ ਹੈ?
ਲਗਭਗ ਸਾਰੇ ਹੀ ਬਣੇ ਹੋਏ ਨੇ। ਹਾਲ ਦੀ ਘੜੀ ਅਜੇ ਤੱਕ ਕੋਈ ਵੀ ਨਹੀਂ ਆਇਆ। ਜੇ ਕੋਈ ਵੀ ਕਿਸੇ ਦਾ ਕੱਟਿਆ ਗਿਆ ਹੋਏ ਜਾਂ ਨਾ ਹੋਏ, ਉਹ ਅਸੀਂ ਬਣਾ ਕੇ ਦੇਵਾਂਗੇ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ, ਸਾਡਾ ਪਿੰਡ ਬਿਲਕੁਲ ਨਸ਼ਿਆਂ ਦੇ ਖਿਲਾਫ ਆ। ਸਾਰੀ ਪੰਚਾਇਤ ਨੇ ਅਸੀਂ ਪਹਿਲੇ ਦਿਨ ਤੋਂ ਕਿਹਾ ਕਿ ਜੇ ਕੋਈ ਨਸ਼ਾ ਕਰਦਾ ਵਾ, ਨਾ ਉਹਦੀ ਜ਼ਮਾਨਤ ਕਰਾਈ ਜਾਏਗੀ, ਨਾ ਉਹਦੇ ਮਗਰ ਜਾਇਆ ਜਾਏਗਾ। ਤੇ ਸਾਡੇ ਪਿੰਡ ਵਿੱਚ ਕੋਈ ਵੀ ਬੰਦਾ ਨਸ਼ਾ ਨਹੀਂ ਕਰਦਾ, ਨਸ਼ੇ ਤੋਂ ਰਹਿਤ ਪਿੰਡ ਸਾਡਾ।
ਬਿਲਕੁਲ ਠੀਕ ਹੈ, ਕੋਈ ਕੇਸ ਨਸ਼ੇ ਦਾ ਇੱਦਾਂ ਦਾ?
ਨਹੀਂ ਨਹੀਂ, ਬਿਲਕੁਲ ਸਾਫ ਸੁਥਰਾ ਪਿੰਡ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਅਪਗ੍ਰੇਡ ਹੋਣ ਦੀ ਲੋੜ ਆ?
ਸਾਡੇ ਪਿੰਡ ਦੀ ਗ੍ਰਾਂਟ ਆਈ ਹੋਈ ਆ, ਪ੍ਰੋਜੈਕਟਰ ਲੱਗੇ ਹੋਏ ਨੇ, ਹਰੇਕ ਕਮਰੇ ਦੇ ਵਿੱਚ ਪ੍ਰੋਜੈਕਟਰ ਲੱਗੇ ਹੋਏ ਨੇ। ਸਾਡੇ ਪਿੰਡ ਦਾ ਸਕੂਲ ਆ ਜਿਹੜਾ, ਉਹਦੇ ਵਿੱਚ ਨਿਆਣੇ ਪੜ੍ਹਦੇ ਨੇ, 60 ਤੋਂ 70 ਨਿਆਣੇ ਪੜ੍ਹਦੇ ਨੇ, ਪ੍ਰੋਜੈਕਟਰ ਲੱਗੇ ਹੋਏ ਨੇ, ਵਧੀਆ ਟੀਚਰ ਨੇ ਤੇ ਬਹੁਤ ਵਧੀਆ ਵਿਕਾਸ ਹੋਇਆ ਸਕੂਲ ਦਾ।
ਉਹ ਸਕੂਲ ਠੀਕ ਆ?
ਸਕੂਲ ਠੀਕ ਆ, ਬਿਲਕੁਲ ਠੀਕ ਆ। ਪ੍ਰੋਜੈਕਟਰ ਲੱਗੇ ਹੋਏ ਨੇ ਸਾਰੇ ਪਾਸੇ, ਸਹੂਲਤਾਂ ਨੇ।
ਇੱਕ ਯੂਥ ਸਰਪੰਚ ਹੋਣ ਦੇ ਨਾਤੇ ਸੋ ਬਾਕੀ ਯੂਥ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਇਹੀ ਸੁਨੇਹਾ ਦੇਣਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਪਿੰਡਾਂ ਦੇ ਵਿੱਚ ਗਰਾਊਂਡ ਬਣਾਓ ਕਿ ਸਾਰੇ ਲੋਕ ਪਿੰਡਾਂ ਦੇ ਖੇਡਾਂ ਕਾਰਜਾਂ ਦੇ ਨਾਲ ਜੁੜਨ ਤੇ ਆਪਣੀ ਸਿਹਤ ਦਾ ਧਿਆਨ ਰੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ।
ਸੋ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੀਂ ਦੇ ਆਪ ਦੇ ਪਿੰਡ ਵਿੱਚ।
ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਨੇ?
ਸਾਡੇ ਮਹੱਲੇ ਪਿੰਡ ਚੋੜ ਦੇ ਵਿੱਚ ਚਾਰ ਘਰ ਕੱਚੇ ਸੀਗੇ, ਅਸੀਂ ਚਾਰਾਂ ਦੇ ਫਾਰਮ ਭਰ ਕੇ ਦਿੱਤੇ ਹੋਏ ਨੇ ਤੇ ਇੱਕ ਜਿਹੜਾ ਪਹਿਲਾਂ ਪਾਸ ਹੋਇਆ ਪਿਆ ਸੀਗਾ, ਉਹ ਸਾਡੇ ਪਿੰਡ ਬਣਦਾ ਪਿਆ ਆ।
ਮਤਲਬ ਗਰੀਬੀ ਹੇਠਾਂ ਜਿਹੜਾ ਨੀਚੇ ਸੀ, ਉਹ ਉਹਨੇ ਕੀ ਬਣੇ?
ਬਿਲਕੁਲ, ਜਿਨ੍ਹਾਂ ਦੀ ਛੱਤਾਂ ਨਹੀਂ ਪਈਆਂ ਜਾਂ ਜਿਨ੍ਹਾਂ ਦੇ ਚੋਂਦੇ ਅਸੀਂ, ਉਹ ਚਾਰ ਫਾਰਮ ਅਸੀਂ ਭਰ ਕੇ ਦਿੱਤੇ ਹੋਏ ਨੇ ਤੇ ਚਾਰੇ ਚਾਰੇ ਜਦ ਵੀ ਪਾਸ ਹੁੰਦੇ ਆ, ਉਹੀ ਬਣਾ ਕੇ ਦਿੱਤੇ ਜਾਣਗੇ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਤੁਸੀਂ ਆਪ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ, ਉਹ ਨਜਾਇਜ਼ ਨਾਂ ਪਾਏ ਜਾਂਦੇ ਆ। ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਂਦਾ?
ਦੇਖੋ ਜੀ, ਉਸ ਮਸਲੇ ਤੇ ਇਦਾਂ ਆ ਕਿ ਜਿੱਦਾਂ ਲਾਈਕ ਕੋਈ ਵੀ ਪਿੰਡ ਆ, ਸਾਡਾ ਪਿੰਡ ਜਿਹੜਾ ਛੋਟਾ ਪਿੰਡ ਆ, ਇਹਦੇ ਵਿੱਚ ਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਬਹੁਤ ਘੱਟ ਲੋਕ ਨੇ।
ਤਾਂ ਕਰਨਾ
ਇਸ ਕਰਕੇ ਕੀ ਹੁੰਦਾ ਹੈ ਕਿ ਅਸੀਂ ਦੂਸਰੇ ਲੋਕਾਂ ਦਾ ਨਾਮ ਪਾਏ ਜਾਂਦੇ ਆ ਕਿ ਉਹਨਾਂ ਵਿੱਚੋਂ ਜਿਹੜੇ ਪੈਸੇ ਕਢਵਾ ਕੇ ਉਹ ਦਿਹਾੜੀਦਾਰ ਨੂੰ ਦਿੱਤੇ ਜਾਣ ਤੇ ਕੰਮ ਕਰਵਾਇਆ ਜਾਏ। ਜੇ ਕੋਈ ਚਾਹਵਾਨ ਹੈਗਾ ਆ ਸਾਡੇ ਪਿੰਡ ਦੇ ਵਿੱਚ ਨਰੇਗਾ ਵਿੱਚ ਕੰਮ ਕਰਨ ਵਾਸਤੇ, ਅਸੀਂ ਸਾਰਿਆਂ ਨੂੰ ਖੁੱਲ੍ਹੀ ਆਵਾਜ਼ ਦਿੱਤੀ ਹੋਈ ਹੈ ਕਿ ਸਾਨੂੰ ਆਪਣੇ ਆਧਾਰ ਕਾਰਡ, ਬੈਂਕ ਅਕਾਊਂਟ ਦਿਓ, ਅਸੀਂ ਤੁਹਾਡੇ ਅਕਾਊਂਟ 'ਚ ਨਰੇਗਾ ਦੇ ਪੈਸੇ ਪਵਾਉਂਦੇ ਹਾਂ ਤੇ ਤੁਸੀਂ ਸਾਡੇ ਨਾਲ ਦਿਹਾੜੀਆਂ ਲਾਓ।
ਆਪਣੇ ਪਿੰਡ ਦੇ ਵਿਕਾਸ ਤੇ ਲਾਏ ਜਾਣ।
ਲਾਏ ਜਾਣ, ਪਿੰਡ ਦੇ ਵਿਕਾਸ ਤੇ ਲਾਏ ਜਾਣ। ਜੇ ਕੋਈ ਵੀ ਨਰੇਗਾ ਦੇ ਵਿੱਚ ਕੰਮ ਕਰਨ ਨੂੰ ਤਿਆਰ ਆ ਤੇ ਅਸੀਂ ਉਹਦੇ ਨਾਲ ਸਹਿਮਤ ਆ ਬਿਲਕੁਲ।
ਜੀ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਜਾਂ ਪ੍ਰੋਗਰਾਮ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੁੰਦੇ ਆ, ਉਹਨਾਂ ਵਾਸਤੇ ਤੁਹਾਡੀ ਪੰਚਾਇਤ ਤੋਂ ਕੀ ਪਲੇਟਫਾਰਮ ਹੋਵੇਗਾ?
ਦੇਖੋ ਜੀ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਕਿ ਸਾਡੀ ਪੰਚਾਇਤ ਦਾ ਜਿਹੜਾ ਮੇਨ ਮਕਸਦ ਆ, ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਪਲੇ ਗਰਾਊਂਡ, ਸਟੇਡੀਅਮ ਬਣਾ ਕੇ ਦੇਣਾ ਬੱਚਿਆਂ ਨੂੰ, ਤਾਂ ਜੋ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਨਾਲ ਜੁੜਨ, ਜਿਸ ਨਾਲ ਸਾਡੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਹੋਵੇ। ਸਾਡੇ ਵਾਸਤੇ ਸਭ ਤੋਂ ਵੱਡੀ ਗੱਲ ਆ।
ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਜੀ ਸਾਡੀ ਤੇ ਇਹੀ ਮੇਨ ਚੀਜ਼ ਹੈ ਕਿ ਕਿਤੇ ਵੀ ਕੋਈ ਲੜਾਈ ਝਗੜਾ ਹੁੰਦਾ ਆ, ਉਹਨੂੰ ਪੰਚਾਇਤ ਵਿੱਚ ਬਹਿ ਕੇ ਤੇ ਘਰੋਂ ਘਰੀ ਨਿਬੇੜਿਆ ਜਾਵੇ, ਗੱਲ ਬਾਹਰ ਨਿਕਲੇ ਹੀ ਨਾ ਤੇ ਨਾ ਥਾਣੇ ਤੱਕ ਗੱਲ ਪਹੁੰਚੇ। ਕੋਈ ਵੀ ਗੱਲ ਪਿੰਡ ਦੀ ਗੱਲ ਪਿੰਡ ਹੀ ਘਰੇ ਨਿਬੇੜੀ ਜਾਵੇ।
ਸੋ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਸਿੱਖਾਂ ਪੁੱਛਦਾ ਨਹੀਂ ਹੁੰਦੀ। ਉਹ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਦੇਖੋ ਜੀ, ਇਹ ਗੱਲ ਹੈ ਤੁਹਾਨੂੰ ਜਵਾਬ ਦਿੰਦਾ, ਜਿਵੇਂ ਕਿ ਤੁਸੀਂ ਕਿਹਾ ਕੱਚੇ ਘਰਾਂ ਦੀ ਗਰੰਟਾਂ ਪਹਿਲਾਂ ਕਿਹਾ ਸੀਗਾ, ਉਹਨਾਂ ਵਿੱਚੋਂ ਦੋ ਤਿੰਨ ਘਰ ਨੇ ਜਿਹੜੇ ਨਹੀਂ ਸੀ ਬੋਲਦੇ, ਉਹਨਾਂ ਦੇ ਫਿਰ ਵੀ ਨਾਮ ਪਾਏ ਹੋਏ ਨੇ। ਸਾਡਾ ਇਸ ਮਕਸਦ ਤੇ ਕੋਈ ਗੱਲ ਨਹੀਂ ਭਾਈ ਸਾਡੇ ਨਾਲ ਕੋਈ ਬੋਲਦਾ ਨਹੀਂ ਬੋਲਦਾ, ਸਰਪੰਚ ਦਾ ਕੰਮ ਉਹ ਆ ਕਿ ਕੋਈ ਬੋਲੇ ਨਾ ਬੋਲੇ, ਹਰੇਕ ਦਾ ਬਰਾਬਰ ਦਾ ਕੰਮ ਕਰਨਾ। ਤੇ ਅਸੀਂ ਹਰੇਕ ਇਸ ਚੀਜ਼ ਨੂੰ ਮੁੱਖ ਰੱਖ ਕੇ ਭਾਵੇਂ ਕੋਈ ਸਾਡੇ ਨਾਲ ਸਹਿਮਤ ਹੈ ਭਾਵੇਂ ਨਹੀਂ ਸਹਿਮਤ, ਅਸੀਂ ਉਹਦੀ ਹਮਾਇਤ ਕਰਦੇ ਹਾਂ। ਜਿਹੜੀ ਸੁੱਖ ਸਹੂਲਤ ਸਰਕਾਰ ਵੱਲੋਂ ਆਉਂਦੀ ਆ, ਉਹਨੂੰ ਮਿਲਣੀ ਚਾਹੀਦੀ ਆ, ਭਾਵੇਂ ਉਹ ਕੋਈ ਵੀ ਸੁੱਖ ਸਹੂਲਤ ਹੋਵੇ।
ਜੀ ਵੀਰ ਜੀ, ਜਿਹੜਾ ਤੁਸੀਂ ਪਿੰਡ ਦੇ ਵਿੱਚ ਹੁਣ ਪਹਿਲ ਦੇ ਆਧਾਰ ਤੇ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਜੀ ਸਭ ਤੋਂ ਪਹਿਲਾਂ ਤਾਂ ਆਪਾਂ ਪਿੰਡ ਦੇ ਛੱਪੜ ਜਿਹੜਾ ਓਵਰਫਲੋ ਸੀਗਾ, ਉਹਦੀ ਸਾਫ਼ ਸਫਾਈ ਕਰਾਈ ਆ, ਭਾਵੇਂ ਉਹ ਅਸੀਂ ਕੋਲੋਂ ਹੀ ਕਰਵਾਈ ਆ। ਉਹਨੂੰ ਆਪਾਂ ਬਿਮਾਰੀਆਂ ਤੋਂ ਮੁੱਖ ਰੱਖਦਿਆਂ ਹੋਇਆ ਓਵਰਫਲੋ ਨੂੰ ਸਾਰਾ ਖਾਲੀ ਕਰਕੇ JCB ਦੇ ਨਾਲ ਉਹਦੀ ਸਾਫ਼ ਸਫਾਈ ਕਰਾਈ ਆ। ਆਪਾਂ ਇੱਕ ਸੋਲਿਡ ਵੇਸਟ ਬਣਾ ਕੇ ਦਿੱਤਾ ਆ, ਘਰ ਘਰ ਦੇ ਬਾਹਰ ਡੰਪ ਲਾਵਾਂਗੇ, ਜਿੰਨਾ ਕੂੜਾ ਹੋਏਗਾ ਡਸਟਬਿਨ ਲਾ ਕੇ ਗਿੱਲਾ ਕੂੜਾ, ਸੁੱਕਾ ਕੂੜਾ ਉਹ ਡੰਪਰ ਵਿੱਚ ਸੁੱਟ ਕੇ ਉਹਦੀ ਖਾਦ ਤਿਆਰ ਕੀਤੀ ਜਾਏਗੀ। ਸੋਲਿਡ ਵੇਸਟ ਬਣ ਕੇ ਤਿਆਰ ਹੋ ਚੁੱਕਾ ਆ, ਡਸਟਬਿਨ ਲਾਉਣੇ ਬਾਕੀ ਨੇ। ਪਿੰਡ ਦੇ ਸੁੱਖ ਸਹੂਲਤਾਂ ਨੂੰ ਲੈ ਕੇ ਲਾਈਟਾਂ ਦੀ ਬਹੁਤ ਸਮੱਸਿਆ ਸੀ, ਰਾਤੀ ਕੀ ਹਨੇਰਾ ਹੁੰਦਾ ਆ, 25 ਲਾਈਟਾਂ ਲਾ ਕੇ ਦਿੱਤੀਆਂ ਗਈਆਂ ਨੇ ਪਿੰਡ ਦੇ ਵਿੱਚ, ਹਰੇਕ ਮੋੜ ਦੇ ਉੱਤੇ ਲਾਈਟ ਲੱਗੀ ਹੋਈ ਆ ਜੀ।
ਇਸ ਤੋਂ ਬਾਅਦ ਗਰਾਊਂਡ ਬਣਾਵਾਂਗੇ। ਜਿਉਂ-ਜਿਉਂ ਸਰਕਾਰ ਵੱਲੋਂ ਸੁੱਖ ਸਹੂਲਤਾਂ ਮਿਲਦੀਆਂ ਜਾਣਗੀਆਂ, ਪਿੱਛੋਂ ਪੈਸੇ ਪੈਂਦੇ ਜਾਣਗੇ, ਆਪਾਂ ਨਾਲ ਦੀ ਨਾਲ ਹੀ ਪਿੰਡ ਦਾ ਵਿਕਾਸ ਕੀਤਾ ਜਾਵੇਗਾ।
ਕੀ ਕਹਿਣਾ ਚਾਹੋਗੇ? ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ ਜੀ, ਮੈਂ ਇਕੱਲਾ ਹੀ ਸਰਪੰਚ ਨਹੀਂ, ਸਾਡੇ ਪਿੰਡ ਦਾ ਇਕੱਲਾ ਇਕੱਲਾ ਵੋਟਰ, ਸਾਰੇ ਹੀ ਸਰਪੰਚ ਨੇ। ਤੇ ਅਸੀਂ ਜੋ ਵੀ ਪਿੰਡ ਦਾ ਕੰਮ ਕਰਾਂਗੇ, ਸਾਰੇ ਪਿੰਡ ਦੀ ਸਲਾਹ ਦੇ ਨਾਲ ਬਹਿ ਕੇ ਫਿਰ ਕੀਤਾ ਜਾਵੇਗਾ।